ਔਰ ਇੱਕ ਆਪਾਂ ਸੰਵਿਧਾਨ ਨੂੰ ਬਚਾਉਣ ਵਾਸਤੇ ਖੜੇ ਸੀਗੇ ਮਨਤਪਾਲ ਜਿੱਤੂ ਦੇਖੋ ਮਨਤਪਾਲ ਜਿੱਤੂਗਾ ਤੇ ਚੰਨੀ ਚਰਨਜੀਤ ਚੰਨੀ ਦਾ ਜਿਹੜਾ ਮੁਕਾਬਲਾ ਸੀਗਾ ਮਹਿਨਾ ਸੀਗਾ ਭਾਈ ਦਾ ਅਗਰ ਇਹੀ ਲੋਕਾਂ ਦੇ ਨਾਮ ਇਹਨੂੰ ਕਹੂਗੇ ਕੱਲ ਨੂੰ ਵੀ ਤੁੰਗਰਾਵਾ ਦੇਸ਼ ਦਾ ਹਰ ਦੇ ਇੱਕ ਵਾਰੀ ਸਿਰਫ ਮੈਂ 4 ਘੰਟੇ ਵਾਸਤੇ ਪ੍ਰਧਾਨ ਮੰਤਰੀ ਬਣਨਾ ਚਾਹਨਾ ਵਾਂ ਜਿਹੜਾ ਪ੍ਰਧਾਨ ਮੰਤਰੀ ਸਾਹਿਬ 15 ਸਾਲ ਚ ਕੰਮ ਨਹੀਂ ਕਰ ਸਕਿਆ ਨਾ ਮੈਂ 4 ਘੰਟੇ ਵਾਸਤੇ ਇੰਡੀਆ ਅਮੀਰ ਕਰਕੇ ਦਿਖਾ ਦੂੰਗਾ ਆ ਜਿਹੜੇ ਸ਼ਰਮਾ ਸਾਹਿਬ ਆ ਨਾ ਇਹ ਮੋਦੀ ਸਾਹਿਬ ਦੇ ਬਿਲਕੁਲ ਰਾਈਟ ਹੈਂਡ ਹੈ ਇਹ ਤੇ ਮੋਦੀ ਸਾਹਿਬ ਨੂੰ ਐਡਾ ਚੰਬੜਿਆ ਜਿਵੇਂ ਮੋਦੀ ਮੈਂ ਕਹਿ ਨਹੀਂ ਸਕਦਾ ਹੁਣ ਕੀ ਹੈ ਮੈਂ ਭਾਜੀ ਐਸੇ ਕਰਕੇ ਛੱਡ ਦੇਣਾ ਜੀ ਅੱਜ ਤੋਂ ਬਾਅਦ ਕੋਈ ਇਲੈਕਸ਼ਨ ਨਹੀਂ ਲੜੂੰਗਾ ਜ਼ਿੰਦਗੀ ਦੇ ਵਿੱਚ ਐਵੇਂ ਭਾਜੀ ਪਿਛਲੀ ਵਾਰੀ ਨੌਕਰੀ ਪੈਸੇ ਦਿੱਤਾ ਸੀਗੇ ਕਹਿ ਕੇ ਛੱਡ ਦੇਣ 4 ਲੱਖ ਰੁਪਏ ਕਰਦਾ ਮੈਂ ਤੇਰਾ ਕੈਂਡੀਡੇਟ ਖੜੇ ਕੀਤਾ ਤੇ ਤੈਨੂੰ ਤੇ ਤੈਨੂੰ ਹਾਰ ਜਾਣੇ ਔਰ ਇੱਕ ਆਪਣਾ ਸੰਵਿਧਾਨ ਨੂੰ ਬਚਾਉਣ ਵਾਸਤੇ ਖੜੇ ਸੀਗੇ ਜੇ ਅੱਜ ਦੇਖੋ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਸਾਹਿਬ ਜੀ ਨੇ ਬਿਆਨ ਆਇਆ ਸੀ ਕਿਸੇ ਟਾਈਮ ਦਿੱਤੇ ਵੀ ਮੈਂ ਜਿਹੜਾ ਕਿ ਸੰਵਿਧਾਨ ਹੈ ਜੀ ਡਾਕਟਰ ਭੀਮ ਨੋ ਬਾਬਾ ਸਾਹਿਬ ਦਾ ਸੰਵਿਧਾਨ ਹੈ ਮੈਂ ਉਹ ਰક્ષਣ ਨੂੰ ਨਹੀਂ ਮੰਨਦਾ ਅੱਜ ਜੇ ਗੱਲ ਕਰੀਏ ਅਮਰਿਤਪਾਲ ਵੀ ਜੇਲ੍ਹ 'ਚ ਬੈਠਾ ਅੱਜ ਉਹਨੂੰ ਸਾਡੇ ਸੰਵਿਧਾਨ ਦੀ ਲੋੜ ਪੈ ਗਈ ਹੈ ਉਹ ਕਹਿੰਦਾ ਸੀ ਕਿ ਸਾਹਮਣੂ ਆਪਣਾ ਸੰਵਿਧਾਨ ਜੇ ਅਮਰਿਤਪਾਲ ਵਰਗੇ ਜੇਲ੍ਹ ਦੇ ਵਿੱਚ ਰਹਿ ਕੇ ਜੇ ਉਹਨਾਂ ਨੇ ਉਹਨਾਂ ਨੇ ਵੀ ਸਾਡੇ ਸੰਵਿਧਾਨ ਨੂੰ ਮੰਨਿਆ ਵਾ ਉਹ ਸਾਡੇ ਸੰਵਿਧਾਨ ਦਾ ਹੀ ਸਾਰਾ ਕੰਮ ਵਾ ਜੇ ਸਾਡਾ ਸੰਵਿਧਾਨ ਨਾ ਹੁੰਦਾ ਅੱਜ ਇਹ ਦੇਸ਼ ਨਾ ਹੁੰਦਾ ਜੇ ਸਾਡਾ ਸੰਵਿਧਾਨ ਹੁੰਦਾ ਰਾਸ਼ਟਰਪਤੀ ਨਾ ਹੁੰਦਾ ਜੇ ਸਾਡਾ ਸੰਵਿਧਾਨ ਨਾ ਹੁੰਦਾ ਪ੍ਰਧਾਨ ਮੰਤਰੀ ਨਾ ਹੁੰਦਾ ਜੇ ਸਾਡਾ ਦੇਸ਼ ਜੇ ਸੰਵਿਧਾਨ ਨਾ ਹੁੰਦਾ ਮੁੱਖ ਮੰਤਰੀ ਐਮਐਲਐਮਪੀ ਕੌਂਸਲਰ ਅੱਜ ਜੇ ਗੱਲ ਕਰੀਏ ਪਿੰਡ ਦਾ ਸਰਪੰਚ ਨਾ ਹੁੰਦਾ ਡਾਕਟਰ ਭਿੰਦਾਵ ਬਾਬਾ ਸਾਹਿਬ ਦੀ ਦੇਣਾ ਜੱਜ ਅਮਰਿਤਪਾਲ ਜੇਲ੍ਹ ਦੇ ਵਿੱਚੋਂ ਇਲੈਕਸ਼ਨ ਲੜ ਰਿਹਾ ਨਾ ਉਹ ਸਾਡੇ ਜਿਹੜੇ ਡਾਕਟਰ ਭਿੰਦਾਵ ਬਾਬਾ ਸਾਹਿਬ ਦਾ ਸੰਵਿਧਾਨ ਉਹਨੂੰ ਮੰਨੇ ਉਹਨਾਂ ਨੇ ਕਿਸ ਟਾਈਮ ਤੇ ਕਹਿ ਦਿੱਤਾ ਸੀਗਾ ਵੀ ਅਸੀਂ ਨਹੀਂ ਮੰਨਾਂ ਕਿਸ ਟਾਈਮ ਮੈਂ ਵੀ ਕਿਹਾ ਸੀਗਾ ਜਦੋਂ ਮੈਂ ਫਾਈਲ ਪਰ ਕਹਿਆ ਸੀ ਮੈਂ ਕਿਹਾ ਮੈਨੂੰ ਭਾਵੇਂ ਵੋਟ ਪਾਵੇਂ ਨਾ ਪਾਵੇ ਅਮਰਿਤਪਾਲ ਨੂੰ ਤੁਸੀਂ ਸਾਰੇ ਆਣੇ ਵੋਟ ਪਾ ਕੇ ਜਿਤਾ ਦਿਓ ਅਮਰਿਤਪਾਲ ਜਿੱਤੇਗਾ ਦੇਖੋ ਅਮਰਿਤਪਾਲ ਜਿੱਤੂਗਾ ਤੇ ਚੰਨੀ ਚਰਨ ਜੀ ਚੰਨੀ ਦਾ ਜਿਹੜਾ ਮੁਕਾਬਲਾ ਸੀਗਾ ਮਹਿਨਾ ਸੀਗਾ ਭਾਈ ਦਾ ਪਰ ਉਹ ਅੱਗੇ ਚੱਲ ਗਿਆ ਤੇ ਜਿਹੜੇ ਬੰਦੇ ਪੈਸੇ ਤੋਂ ਉਹਨਾਂ ਨੇ ਮੈਨੂੰ ਜਦ ਗਿਆ ਸੀ ਘਰ ਉਹਨਾਂ ਦੇ ਨਾਲ ਖਾਣਾ ਖਾਧਾ ਉਹ ਰੱਬ ਰੂਹ ਬੰਦੇ ਆ ਜੀ ਉਹਨਾਂ ਵਰਗੇ ਬੰਦੇ ਦੁਨੀਆ ਦੇ ਵਿੱਚ ਮੈਂ ਨਹੀਂ ਦੇਖੇ ਕਦੀ ਜਿਹੜਾ ਕੈਂਡੀਡੇਟ ਚਰਨਜੀਤ ਚੰਨੀ ਆ ਨਾ ਉਹਨਾਂ ਨੂੰ ਜਿਮਨੀ ਚ ਉਹਨਾਂ ਤੇ 4300 ਦੇ ਕਰੀਬ ਵੋਟ ਪਈ ਹੈ ਇਸ ਵਾਰ ਤੇ ਜੋ ਹੈ ਬੋਰਡ ਕਿਹੜੇ ਨੀਟੂ ਨੂੰ ਨਜ਼ਰ ਨਹੀਂ ਆ ਰਹੀ ਹੈਗੀ ਕੀ ਕਰ 300 ਵੋਟਾਂ ਪਈਆਂ ਮੈਂ ਕਹਿੰਦਾ ਦੇਖੋ ਜੀ ਜੇ ਆਤ ਕੀ ਨੀਟੂ ਨਾ ਜਿੱਤਿਆ ਤੇ ਆਉਣ ਵਾਲਾ ਤੁਹਾਨੂੰ 4 ਮਹੀਨਿਆਂ ਵਿੱਚ ਅਗਰ ਇਹੀ ਲੋਕ ਨਾ ਮੈਨੂੰ ਕਹੋਗੇ ਕੱਲ ਨੂੰ ਵੀ ਤੂੰ ਭਰਾਵਾ ਦੇਸ਼ ਸੁਧਾਰ ਦੇ ਇੱਕ ਵਾਰੀ ਸਿਰਫ ਮੈਂ 4 ਘੰਟੇ ਵਾਸਤੇ ਪ੍ਰਧਾਨ ਮੰਤਰੀ ਬੰਨਣਾ ਚਾਹਨਾ ਮੈਂ ਜਿਹੜਾ ਪ੍ਰਧਾਨ ਮੰਤਰੀ ਸਾਹਿਬ 15 ਸਾਲ ਚ ਕੰਮ ਨਹੀਂ ਕਰ ਸਕੇ ਨਾ ਮੈਂ 4 ਘੰਟੇ ਵਾਸਤੇ ਇੰਡੀਆ ਅਮੀਰ ਕਰਕੇ ਦਿਖਾ ਦੂੰਗਾ ਜੇ ਮੈਂ ਐਮਪੀ ਬੰਦਾ ਜੇ ਮੈਂ ਐਮਪੀ ਬੰਦਾ ਤੇ ਮੈਂ ਦੂਜੇ ਦਿਨ ਮੁੱਲ ਮੋੜ ਦੇਣਾ ਸੀ ਹਾਂਜੀ ਇਹ ਤੋਂ ਪੰਜ ਵੋਟਾਂ ਤੱਕ ਮਿਲੀਆਂ ਸੀ ਪਹਿਲੀ ਵਾਰੀ ਹੁਣ ਕਿੰਨੀ ਮਿਲੀਆਂ ਆ ਜਿਹੜੇ ਸ਼ਰਮਾ ਸਾਹਿਬ ਆ ਨਾ ਇਹ ਮੋਦੀ ਸਾਹਿਬ ਦੇ ਬਿਲਕੁਲ ਰਾਈਟ ਹੈਂਡ ਆ ਇਹ ਤੇ ਮੋਦੀ ਸਾਹਿਬ ਨੂੰ ਐਡਾ ਚੰਬੜਿਆ ਜਿਵੇਂ ਮੋਦੀ ਸਾਹਿਬ ਦਾ ਨਾ ਮੈਂ ਕਹਿ ਨਹੀਂ ਸਕਦਾ ਹੁਣ ਕੀ ਹੈ ਇਹ ਨੂੰ ਚੱਲੀ ਜੀ ਨੰਬਰ ਆ ਇਹ ਜਿਹੜੇ ਨਹੀਂ ਆ ਸ਼ਰਮਾ ਸਾਹਿਬ ਜਿਹੜੇ ਦੇਖਦਾ ਸਾਡੇ ਪੱਤਰਕਾਰ ਬਹੁਤ ਵਧੀਆ ਪੱਤਰਕਾਰ ਸਮਝਦਾਰ ਪੱਤਰਕਾਰ ਨੇ ਪਰ ਇਹਨਾਂ ਨੇ ਜਦ ਵੀ ਗੱਲ ਕੀਤੀ ਆ ਤੇ ਹੁਣ ਆਪਾਂ ਅੰਦਰੋਂ ਵੋਟਾਂ ਕਰਕੇ ਆਈਏ ਫਿਰ ਆਪਾਂ ਦੱਸਦੇ ਹਾਲਾਤਾਂ ਦਾ ਨਤੀਜਾ ਲੈਣੇ ਪਰ ਮੈਂ ਇਹ ਕੀ ਗੱਲ ਕਹਿੰਦਾ ਜੇ ਮੈਂ ਇਹ ਨਾ ਨਾ ਜਿੱਤਿਆ ਹਿੰਦੁਸਤਾਨ ਡੁੱਬ ਜਾਣਾ ਜੇ ਬਚਾ ਲੋ ਹਿੰਦੁਸਤਾਨ ਨੂੰ ਬਸ ਮੈਂ ਕਹਾਂ ਜੀ ਭਾਜੀ ਮੈਂ ਦੱਸ ਨਹੀਂਦਾ ਹਾਂ ਰੋਣ ਤਾਂ ਨਹੀਂ ਰੋਣ ਵੀ ਤੇ ਨਹੀਂ ਆ ਰੋਣ ਕਰਦਾ ਨਹੀਂ ਸਰ ਇਸ ਤੋਂ ਬਾਅਦ ਦੇਸ਼ ਬਰਬਾਦ ਹੋ ਜਾਣਾ ਜੀ ਦੇਸ਼ ਬਰਬਾਦ ਹੈ ਇਸ ਤੋਂ ਬਾਅਦ ਇਹਨਾਂ ਨੇ ਕੈਂਡੀਡੇਟਾਂ ਨੇ ਸਿਰਫ ਸੰਵਿਧਾਨ ਦੇ ਖਿਲਾਫ ਬੋਲਦਾ ਸਾਡਾ ਮੁਕਾਬਲਾ ਉਹਦੇ ਨਾਲ ਹੀ ਆ ਜਿਹੜਾ ਬੰਦਾ ਸੰਵਿਧਾਨ ਦੇ ਖਿਲਾਫ ਆ ਅਸੀਂ ਉਹਦੇ ਖਿਲਾਫ ਆ ਚਾਹੇ ਕੋਈ ਹੋਵੇ ਚਾਹੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਸਾਹਿਬ ਕਿਉਂ ਨਾ ਹੋਣ ਜਿਹੜੇ ਮਰਜ਼ੀ ਹੋਣ ਯਾਰ ਜੇ ਸਾਡੇ ਸੰਵਿਧਾਨ ਸਵਿਧਾਨ ਸਾਡਾ ਅੱਗੇ ਆ ਡਾਕਟਰ ਪੀਨਵਾ ਬਾਬਾ ਸਾਹਿਬ ਅੱਗੇ ਸਾਡਾ ਵਾਲਮੀਕ ਸਮਾਜ ਦਾ ਗੁਰੂ ਰਵੀਦਾਸ ਸਮਾਜ ਸਾਡਾ ਆਸ਼ਾ ਸਮਾਜ ਸਾਡਾ ਕਬੀਰਪਨ ਸਮਾਜ ਸਾਰਿਆਂ ਸਾਡਿਆਂ ਨੇ ਇਸ ਡਾਕਟਰ ਵੀ ਨਾ ਬਾਬਾ ਸਾਹਿਬ ਦਾ ਸੰਵਿਧਾਨ ਬਚਾਣਾ ਇਹ ਤਾਂ 4300 ਦੇ ਕਰੀਬ ਪਿਛਲੀ ਵਾਰ ਵੋਟ ਆ ਪਈ ਹੈ ਇਸ ਵਾਰ ਕੀ ਲੱਗਦਾ ਕਿਉਂ ਨਹੀਂ ਨੀਟੂ ਨੂੰ ਕਿਹੜੇ ਵੋਟ ਪੈ ਰਹੀ ਹੈ ਮੈਂ ਭਾਜੀ ਐਸੇ ਕਰਕੇ ਛੱਡ ਦੇ ਮੈਂ ਜੀ ਪਾਏ ਤਾਂ ਬਾਤ ਕਰੀ ਇਲੈਕਸ਼ਨ ਨਹੀਂ ਲੜੂਗਾ ਜ਼ਿੰਦਗੀ ਦੇ ਵਿੱਚ ਇਹ ਗੱਲ ਯਾਦ ਰੱਖ ਲੀਓ ਭਾਜੀ ਜੀ ਪਿਛਲੀ ਵਾਰ ਵੀ ਇਹੀ ਕਹਿੰਦਾ ਸੀ ਅਗਲੀ ਵਾਰ ਮੈਂ ਇਲੈਕਸ਼ਨ ਨਹੀਂ ਲੜਾਂਗਾ ਫਿਰ ਕਹਿੰਦੇ ਭਾਜੀ ਪਿਛਲੀ ਵਾਰੀ ਲੋਕਾਂ ਨੇ ਪੈਸੇ ਦਿੱਤਾ ਸੀਗੇ ਕਿ 6.5 ਦਿਨ 4 ਲੱਖ ਰੁਪਏ ਕਰਦਾ ਮੈਂ 13 ਕੈਂਡੀਡੇਟ ਖੜੇ ਕੀਤੇ 13 ਦੇ 13 ਹਾਰ ਜਾਣੇ ਤੇ ਫਿਰ ਮੇਰਾ ਜੀਣਾ ਕਾਦਾ ਰਹਿ ਗਿਆ ਚਰਨਜੀਤ ਸਿੰਘ ਚੰਨੀ ਦੇ ਨਾਲ ਤੁਸੀਂ ਮੁਲਾਕਾਤ ਕੀਤੀ ਵੋਟਾਂ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਕਹਿ ਰਹੇ ਨੇ ਮੇਰਾ ਮੁਕਾਬਲਾ ਨੀਟੂ ਦੇ ਨਾਲ ਹੈ ਦੇਖੋ ਉਹਨੇ ਕਿਹਾ ਸੀਗਾ ਵੀ ਅੰਬਰਸਾਲ ਵੀ ਜਾਵਾਂਗੇ ਸ਼ਰਮਾ ਸਾਹਿਬ ਤੁਸੀਂ ਮੋਦੀ ਸਾਹਿਬ ਨੂੰ ਫੋਨ ਕਰ ਦਿਓ ਕੀ ਕਹਣਾ ਚਾਹੁੰਦੇ ਨੀਟੂ ਜੀ ਚਰਨਜੀਤ ਸਿੰਘ ਚੰਨੀ ਦੇ ਨਾਲ ਵੋਟਾਂ ਤੋਂ ਬਾਅਦ ਤੁਸੀਂ ਮੁਲਾਕਾਤ ਕੀਤੀ ਹੈਗੀ ਹੈ ਦੇਖੋ ਆਹਦੇ ਦੇਖੋ ਵੋਟਾਂ ਅਸੀਂ ਇੱਕ ਦੰਦਿਆ ਉਹ ਰਾਤੀ 11 ਵਜੇ ਆਪਾਂ ਮਿਲੇ ਜੀ ਸਵੇਰੇ ਵੋਟਾਂ ਸਾਥੇ ਚੁੱਕੀਆਂ 6 ਵਜੇ ਸਾਡੀ ਵੋਟਾਂ ਖਾਲੇ ਭਈਆ ਬਸ ਜਾਵਾਂਗੇ ਫੇਰ ਦੱਸਾਂਗੇ ਕੁਛ ਨਾ ਕੁਛ ਹਾਂ ਜਿਲੰਦਰ ਨਹੀਂ ਆਈਆਂ ਹਾਂ ਹੁਣ ਚਰਨਜੀਤ ਸਿੰਘ ਚੰਨੀ ਕਹਿੰਦੇ ਨੇ ਮੇਰਾ ਮੁਕਾਬਲਾ ਨੀਟੂ ਦੇ ਨਾਲ ਸੀ ਤੇ ਨੀਟੂ ਹੀ ਹੁਣ ਬਹੁਤ ਪਿੱਛੇ ਰਹਿ ਗਿਆ ਰੋਵੋ ਨਾ ਨੀਟੂ ਜੀ ਰੋਵੋ ਨਾ ਕੋਈ ਗੱਲ ਨਹੀਂ ਕੀ ਲੱਗਦਾ ਤੁਹਾਨੂੰ ਦੇਖੋ ਜੀ ਰਣਜੀਤ ਚੰਨੀ ਸਾਹਿਬ ਨੇ ਸਾਨੂੰ ਹਰਾ ਦਿੱਤਾ ਵਾ ਸਾਡੀ ਹਾਰ ਮਨਜ਼ੂਰ ਆ ਜੀ ਮੁਕਾਬਲਾ ਕਿਦੋਂ ਮੁਕਾਬਲਾ ਕਿਹਦੇ ਨਾਲ ਤੁਸੀਂ ਮੰਨਦੇ ਹੋਗੇ ਮੋਦੀ ਸਾਹਿਬ ਨਾਲ ਅੱਛਾ ਤੇ ਜਲੰਧਰ ਚ ਮੁਕਾਬਲਾ ਕਿਹਦੇ ਨਾਲ ਮੋਦੀ ਸਾਹਿਬ ਨਾਲ ਜਲੰਧਰ ਵੀ ਮੋਦੀ ਦੇ ਨਾਲ ਹਾਂ ਜੀ ਮੋਦੀ ਤੇ ਜਲੰਧਰ ਉਹ ਖੜਾ ਸਰ ਬਾਰਾਂ ਨਸੀਬ ਮੈਂ ਫੈਲ ਭਰਨ ਗਿਆ ਸੀਗਾ ਸ਼ਨੀਵਾਰ ਛੁੱਟੀ ਸੀ ਐਤਵਾਰ ਛੁੱਟੀ ਸੀ ਸੋਮਵਾਰ ਉਹਨਾਂ ਨੇ ਅਕਾਜ਼ਰੀ ਤੇ ਮੋਰੀ ਰੈਲੀ ਕਰਦੀ ਮੰਗਲਵਾਰ ਉਹ ਆਪਣੀ ਫੈਲ ਭਰਨ ਜਾਣਗੇ ਸਾਨੂੰ ਦੋ ਦਿਨ ਸੀਗੇ ਦੋਨਾਂ ਦਿਨ ਮੌਕਾ ਨਹੀਂ ਮਿਲਿਆ ਬੜਾ ਅਫਸੋਸ ਦੀ ਗੱਲ ਹੈ ਸਾਡੇ ਗੁਰੂ ਦੀ ਨਗਰੀ ਹੋਵੇ ਸਤਗੁਰ ਰਵਿਦਾਸ ਪਹਾੜ ਹਰਿਆਵਲ ਦਾ ਇਲੈਕਸ਼ਨ ਲੜੇ ਜੇ ਮੋਦੀ ਸਾਹਿਬ ਦੀ ਅੰਨੀ ਹਕੂਮਤ ਪਾਣੀ ਨਹੀਂ ਪੀ ਸਕਦਾ ਉਹਨਾਂ ਨੇ ਉਹਨਾਂ ਨੇ ਅਰਬਿੰਨ ਕੇਜਰੀਵਾਲ ਨੂੰ ਅੰਦਰ ਕਰਤਾ ਰਾਹੁਲ ਗਾਂਧੀ ਨੂੰ ਅੰਦਰ ਕਰ ਦਿੱਤਾ ਸਾਰੇ ਦੇਸ਼ ਨੂੰ ਅੰਦਰ ਕਰਨ ਬੈਠੇ ਆ ਬਸ ਅੰਦਰ ਹੀ ਕਰ ਸਕਦੇ ਆ ਪਰ ਅੱਜ ਤੋਂ ਬਾਅਦ ਦੇਸ਼ ਬਰਬਾਦ ਹੋ ਗਿਆ ਮੈਂ ਇਲੈਕਸ਼ਨ ਨਹੀਂ ਲੜੂਗਾ ਕੀ ਹੁਣ ਪੱਕਾ ਨਹੀਂ ਲੜੋਗੇ ਅਗਲੀ ਵਾਰ ਫੇਰ ਨਹੀਂ ਨਹੀਂ ਲੜੂਗਾ ਨਹੀਂ ਲੜੂਗਾ ਨਹੀਂ ਲੜੂ ਖਤਮ ਸਾਰੇ ਤੋਂ ਮਾਫੀ ਹੈ ਜੀ ਕਿਉਂਕਿ ਅੱਪਰ ਤੇਰਾ ਕੈਂਡੀਡੇਟ ਖੜੇ ਕੀਤੇ ਸਾਡੇ ਤੇਰਾ ਕੈਂਡੀਡੇਟ ਹਾਰ ਗਿਆ ਲੀਡਰ ਨੂੰ ਬੜਾ ਪਿਆਰ ਮਿਲਿਆ ਵੋਟਾਂ ਦੇ ਵਿੱਚ ਕੋਈ ਨਹੀਂ ਮਿਲਿਆ ਪਹਿਲੀ ਵਾਰ 5 ਵੋਟਾਂ ਮਿਲੀਆਂ ਉਸ ਤੋਂ ਤੱਕ ਤੋ ਇਹ ਤੀਜੀ ਵਾਰ ਰਬਾ ਜਨਤਾ ਨੂੰ ਕਹਿਆ ਸੀਗਾ ਵੀ ਇੱਕ ਵਾਰੀ ਜਿਥਾ ਦਿਓ ਬਸ ਇੱਕ ਵਾਰੀ ਲਾਸਟ ਵਾਰੀ ਆ ਬਸ